ਅੱਜ ਦੀ ਸਭ ਤੋਂ ਵੱਡੀ ਖਬਰ ਦੇ ਨਾਲ ਪੰਜਾਬ ਦੀ ਸਿਆਸਤ ਦੇ ਵਿੱਚ ਅੱਜ ਬਹੁਤ ਵੱਡਾ ਤੇ ਅਹਿਮ ਦਿਨ ਹੈ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਲਈ ਅੱਜ VOTING ਹੋਣ ਜਾ ਰਹੀ ਹੈ। ਸਵੇਰੇ ਅੱਠ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਵੋਟਾਂ ਪੈਣਗੀਆਂ। ਅੱਠ ਵਜੇ ਦਾ ਸਮਾਂ ਕਰੀਬ ਲਗਭਗ ਹੋ ਗਿਆ ਤੇ ਥੋੜੇ ਸਮੇਂ ਦੇ ਵਿੱਚ ਹੀ VOTING ਪ੍ਰਕਿਰਿਆ ਦੀ ਲਗਭਗ ਸਾਰੇ ਪੰਜਾਬ ਦੇ ਵਿੱਚ ਸ਼ੁਰੂਆਤ ਹੋ ਜਾਵੇਗੀ। ਬੈਲਟ ਪੇਪਰ ਜ਼ਰੀਏ ਇਹ VOTING ਕਰਵਾਈ ਜਾ ਰਹੀ ਹੈ, ਕਿਉਂਕਿ ਈਵੀਐਮ ਦੇ ਉੱਪਰ ਕਈ ਤਰੀਕੇ ਦੇ ਇਲਜ਼ਾਮ ਲੱਗਦੇ ਆ ਤੇ ਪਾਰਦਰਸ਼ੀ ਤਰੀਕੇ ਦੇ ਨਾਲ ਵੱਧ ਤੋਂ ਵੱਧ VOTING ਕਰਵਾਉਣ ਦੀ ਕੋਸ਼ਿਸ਼ ਸਰਕਾਰ ਨੇ ਕੀਤੀ ਹੈ। ਬੈਲਟ ਪੇਪਰ ਦੇ ਜ਼ਰੀਏ ਇਹ VOTING ਅੱਜ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਲਈ ਕਰਵਾਈ ਜਾ ਰਹੀ ਹੈ। ਤਾਂ ਥੋੜੀ ਦੇਰ ਦੇ ਵਿੱਚ, ਮਹਿਜ਼ ਥੋੜੀ ਦੇਰ ਦੇ ਵਿੱਚ ਵੋਟਾਂ ਪੈਣ ਦੀ ਸ਼ੁਰੂਆਤ ਹੋ ਜਾਵੇਗੀ। ਅੱਠ ਵਜੇ ਦਾ ਸਮਾਂ ਤੈਅ ਕੀਤਾ ਗਿਆ ਸੀ, ਸਵੇਰੇ ਅੱਠ ਵਜੇ ਦਾ ਸਮਾਂ ਹੋ ਗਿਆ ਤੇ ਥੋੜੀ ਦੇਰ ਦੇ ਵਿੱਚ ਵੋਟਾਂ ਪੈਣ ਦੀ ਸ਼ੁਰੂਆਤ ਹੋ ਜਾਏਗੀ। ਲੋਕ ਪੋਲਿੰਗ ਬੂਥਾਂ ਦੇ ਉੱਪਰ ਪਹੁੰਚਣਾ ਸ਼ੁਰੂ ਹੋ ਗਏ ਨੇ ਤੇ ਸ਼ਾਮ ਚਾਰ ਵਜੇ ਤੱਕ ਇਹ ਵੋਟਾਂ ਪੂਰੇ ਪੰਜਾਬ ਭਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੇ ਲਈ ਪੈਣਗੀਆਂ। ਤੇਈ ਜ਼ਿਲ੍ਹਾ ਪ੍ਰੀਸ਼ਦ ਦੀਆਂ ਤਿੰਨ ਸੌ ਸੰਤਾਲੀ ਸੀਟਾਂ ਦੇ ਉੱਪਰ ਇਹ VOTING ਹੋਣੀ ਹੈ ਤੇ ਇੱਕ ਸੌ ਤਰਵੰਜਾ ਬਲਾਕ ਸੰਮਤੀ ਦੀਆਂ ਅਠਾਈ ਸੌ ਅਠੱਤੀ ਸੀਟਾਂ ਦੇ ਉੱਪਰ VOTING ਹੋਣੀ ਹੈ। ਜ਼ਿਲ੍ਹਾ ਪ੍ਰੀਸ਼ਦ ਦੇ ਲਈ ਚੋਣ ਮੈਦਾਨ ਦੇ ਵਿੱਚ ਬਾਰਾਂ ਸੌ ਅੱਸੀ ਉਮੀਦਵਾਰ ਨੇ ਤੇ ਉੱਧਰ ਹੀ ਬਲਾਕ ਸੰਮਤੀ ਦੇ ਵਿੱਚ ਚੋਣਾਂ ਦੇ ਲਈ ਚੋਣ ਮੈਦਾਨ ਦੇ ਵਿੱਚ ਚੁਰਾਸੀ ਸੌ ਪਚਾਨਵੇਂ ਉਮੀਦਵਾਰ ਨੇ, ਕਿਉਂਕਿ ਦੋ ਸੌ ਦੋ ਹਜ਼ਾਰ ਅੱਠ ਸੌ ਅਠੱਤੀ ਸੀਟਾਂ ਨੇ ਜਿਨ੍ਹਾਂ ਦੇ ਲਈ ਚੁਰਾਸੀ ਸੌ ਪਚਾਨਵੇਂ ਉਮੀਦਵਾਰ ਬਲਾਕ ਸੰਮਤੀ ਦੇ ਲਈ ਹੈਗੇ ਨੇ। ਉੱਧਰ ਹੀ ਪੂਰੇ ਪੰਜਾਬ ਭਰ ਦੇ ਵਿੱਚ ਤੇਈ ਜ਼ਿਲ੍ਹਿਆਂ ਦੇ ਵਿੱਚ ਕੁੱਲ ਇੱਕ ਲੱਖ ਛੱਤੀ ਹਜ਼ਾਰ ਵੋਟਰ ਨੇ, ਜਿਨ੍ਹਾਂ ਨੇ ਅੱਜ ਜਾਂ ਤਾਂ ਜ਼ਿਲ੍ਹਾ ਪ੍ਰੀਸ਼ਦ ਜਾਂ ਫਿਰ ਬਲਾਕ ਸੰਮਤੀ ਦੇ ਲਈ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨਾ ਹੈ ਤੇ ਆਪਣੇ ਮਨ ਪਸੰਦੀਦਾ ਉਮੀਦਵਾਰ ਨੂੰ ਜਿਤਾ ਕੇ ਜਾਂ ਪ੍ਰੀਸ਼ਦ ਦੇ ਵਿੱਚ ਜਾਂ ਫਿਰ ਬਲਾਕ ਸੰਮਤੀ ਦਾ ਮੈਂਬਰ ਉਹਨਾਂ ਦੇ ਵੱਲੋਂ ਬਣਾਇਆ ਜਾਵੇਗਾ। ਤਾਂ ਪਿੰਡਾਂ ਤੇ ਸ਼ਹਿਰਾਂ ਦੀ ਸਿਆਸਤ ਦੇ ਵਿੱਚ ਅੱਜ ਅਹਿਮ ਦਿਨ ਹੈ, ਕਿਉਂਕਿ ਅੱਜ VOTING ਹੋਣ ਜਾ ਰਹੀ ਹੈ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਲਈ। ਤੇਈ ਜ਼ਿਲ੍ਹਿਆਂ ਦੇ ਵਿੱਚ ਕੁੱਲ ਇੱਕ ਕਰੋੜ ਛੱਤੀ ਲੱਖ ਕੁੱਲ ਵੋਟਰ ਹੈਗੇ, ਜਿਨ੍ਹਾਂ ਦੇ ਵੱਲੋਂ ਅੱਜ ਆਪਣੇ ਵੋਟ ਹੱਕ ਦਾ ਇਸਤੇਮਾਲ ਕੀਤਾ ਜਾਣਾ। ਬਲਾਕ ਸੰਮਤੀ ਦੇ ਵਿੱਚ ਚੁਰਾਸੀ ਸੌ ਪਚਾਨਵੇਂ ਉਮੀਦਵਾਰ ਹੈਗੇ ਆ ਤੇ ਉਧਰ ਹੀ ਜ਼ਿਲ੍ਹਾ ਪ੍ਰੀਸ਼ਦ ਲਈ ਚੋਣ ਮੈਦਾਨ ਦੇ ਵਿੱਚ ਬਾਰਾਂ ਸੌ ਅੱਸੀ ਉਮੀਦਵਾਰ ਨੇ, ਇੱਕ ਸੌ ਤਰਵੰਜਾ ਬਲਾਕ ਸੰਮਤੀਆਂ ਨੇ ਜਿਨ੍ਹਾਂ ਦੇ ਉੱਪਰ ਕੁੱਲ ਸੀਟਾਂ ਜਿਹੜੀਆਂ ਹੈਗੀਆਂ ਨੇ ਅਠਾਈ ਸੌ ਅਠੱਤੀ ਨੇ। ਇਹਨਾਂ ਅਠਾਈ ਸੌ ਅਠੱਤੀ ਸੀਟਾਂ ਦੇ ਉੱਪਰ ਇਹ ਬਲਾਕ ਸੰਮਤੀ ਦੀਆਂ ਸੀਟਾਂ ਦੀ ਅਸੀਂ ਗੱਲ ਕਰ ਰਹੇ ਹਾਂ ਜਿਨ੍ਹਾਂ ਦੇ ਉੱਪਰ VOTING ਹੋਣ ਜਾ ਰਹੀ ਹੈ। ਤੇਈ ਜ਼ਿਲ੍ਹਾ ਪ੍ਰੀਸ਼ਦਾਂ ਨੇ ਜਿਨ੍ਹਾਂ ਦੇ ਵਿੱਚੋਂ ਤਿੰਨ ਸੌ ਸੰਤਾਲੀ ਸੀਟਾਂ ਦੇ ਉੱਪਰ ਅੱਜ VOTING ਹੋਣੀ ਹੈ। ਬੈਲਟ ਪੇਪਰ ਜ਼ਰੀਏ ਇਹ VOTING ਕਰਵਾਈ ਜਾ ਰਹੀ ਹੈ। ਸ਼ਾਮ ਚਾਰ ਵਜੇ ਤੱਕ VOTING ਪ੍ਰਕਿਰਿਆ ਮੁਕੰਮਲ ਜਿਹੜੀ ਆ ਹੋ ਜਾਵੇਗੀ ਤੇ ਸਾਰੇ ਉਮੀਦਵਾਰਾਂ ਦੀ ਕਿਸਮਤ ਕੈਦ ਹੋ ਜਾਵੇਗੀ। ਸਤਾਰਾਂ ਦਸੰਬਰ ਨੂੰ ਜਦੋਂ ਵੋਟਾਂ ਦੀ ਗਿਣਤੀ ਹੋਵੇਗੀ ਤਾਂ ਉਸ ਦੌਰਾਨ ਪਤਾ ਲੱਗੇਗਾ ਕਿ ਕਿਹੜੀ ਪਾਰਟੀ ਦਾ ਉਮੀਦਵਾਰ ਕਿਹੜੇ ਸੀਟ ਤੋਂ ਜਿੱਤ ਹਾਸਲ ਕਰ ਰਿਹਾ ਹੈ, ਫਿਰ ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਹੋਵੇ ਜਾਂ ਫਿਰ ਬਲਾਕ ਸੰਮਤੀ ਦੀਆਂ ਚੋਣਾਂ ਹੋਣ। ਤੇ ਸਤਾਰਾਂ ਤਰੀਕ ਨੂੰ ਇਹ ਨਤੀਜੇ ਆਉਣਗੇ ਤੇ ਨਤੀਜਿਆਂ ਦੇ ਵਿੱਚ ਪਤਾ ਲੱਗੇਗਾ ਕਿ ਕਿਹੜਾ ਉਮੀਦਵਾਰ ਕਿੱਥੋਂ ਜਿੱਤ ਹਾਸਲ ਕਰ ਰਿਹਾ ਹੈ ਤੇ ਓਵਰਆਲ ਕਿਹੜੀ ਪਾਰਟੀ ਨੇ ਇਹਨਾਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਜਿੱਤ ਹਾਸਲ ਕੀਤੀ ਹੈ, ਚੰਗਾ ਪ੍ਰਦਰਸ਼ਨ ਕੀਤਾ, ਕਿਉਂਕਿ ਇੱਕ ਪਾਸੇ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਵੀ ਨੇੜੇ ਨੇ ਤੇ ਅਜਿਹੇ ਦੇ ਵਿੱਚ ਇਹਨਾਂ ਚੋਣਾਂ ਦਾ ਹੋਣਾ ਸਿਆਸੀ ਪਾਰਟੀਆਂ ਦੇ ਲਈ ਕਾਫੀ ਜ਼ਿਆਦਾ ਅਹਿਮ ਮੰਨਿਆ ਜਾ ਰਿਹਾ। ਤਾਂ ਇਹਨਾਂ ਚੋਣਾਂ ਦੇ ਦਰਮਿਆਨ ਕਾਫੀ ਜ਼ਿਆਦਾ ਵਾਰ ਪਲਟਵਾਰ ਵੀ ਸਿਆਸਤ ਦੇ ਵਿੱਚ ਦੇਖਣ ਨੂੰ ਮਿਲੇ। ਵਿਰੋਧੀਆਂ ਦੇ ਵੱਲੋਂ ਸਰਕਾਰ ਦੇ ਉੱਪਰ ਗੰਭੀਰ ਇਲਜ਼ਾਮ ਲਗਾਏ ਗਏ ਤੇ ਸਰਕਾਰ ਨੇ ਸਮੇਂ-ਸਮੇਂ ਦੇ ਉੱਪਰ ਉਹਨਾਂ ਇਲਜ਼ਾਮਾਂ ਦੇ ਉੱਪਰ ਪਲਟਵਾਰ ਵੀ ਕੀਤਾ। ਹਾਲ ਹੀ ਦੇ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਫਰਜ਼ੀ ਬੈਲਟ ਪੇਪਰ ਦਾ ਦਾਅਵਾ ਕੀਤਾ ਤੇ ਉਸ ਦਾ ਜਵਾਬ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਤਾ। ਜਿਸ ਦਿਨ ਨਾਮਜ਼ਦਗੀਆਂ ਦਾ ਆਖਰੀ ਦਿਨ ਸੀਗਾ, ਉਸ ਦਿਨ ਵੀ ਕਈ ਅਜੀਬੋ-ਗਰੀਬ ਤਸਵੀਰਾਂ ਪੰਜਾਬ ਦੇ ਵੱਖੋ ਵੱਖਰੇ ਹਲਕਿਆਂ ਦੇ ਵਿੱਚੋਂ ਸਾਹਮਣੇ ਆਈਆਂ। ਕਈ ਥਾਵਾਂ ਦੇ ਉੱਪਰ ਉਮੀਦਵਾਰਾਂ ਦੇ ਕਾਗਜ਼ ਖੋਹ ਕੇ ਕੁਝ ਲੋਕ ਭੱਜਦੇ ਹੋਏ ਦਿਖਾਈ ਦਿੱਤੇ। ਕਈ ਥਾਵਾਂ ਦੇ ਉੱਪਰ ਕੁਝ ਉਮੀਦਵਾਰਾਂ ਨੇ ਨਾਮਜ਼ਦਗੀਆਂ ਪਾੜਨ ਦੇ ਇਲਜ਼ਾਮ ਵੀ ਲਗਾਏ ਸੀ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਗੁਰਦਾਸਪੁਰ ਦੀਆਂ, ਬਿਲਕੁਲ ਤਾਜ਼ਾ ਤਸਵੀਰਾਂ ਨੇ। ਪੋਲਿੰਗ ਬੂਥਾਂ ਦੇ ਉੱਪਰ ਲੋਕ ਪਹੁੰਚ ਰਹੇ ਆ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨ ਦੇ ਲਈ, ਕਿਉਂਕਿ VOTING ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਸ਼ਾਮ ਚਾਰ ਵਜੇ ਤੱਕ ਵੋਟਾਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਲਈ ਪੈਣੀਆਂ ਨੇ ਤੇ ਲੋਕ ਵੱਧ ਚੜ੍ਹ ਕੇ ਇਸ ਵੋਟਾਂ ਦੇ ਵਿੱਚ ਹਿੱਸਾ ਲੈ ਰਹੇ ਨੇ, ਆਪਣਾ ਯੋਗਦਾਨ ਪਾ ਰਹੇ ਨੇ। ਕੁੱਲ ਇੱਕ ਕਰੋੜ ਛੱਤੀ ਲੱਖ ਉਮੀਦਵਾਰ ਹੈਗੇ ਆ ਤੇ ਜ਼ਿਲ੍ਹਿਆਂ ਦੇ ਵਿੱਚ ਜਿਨ੍ਹਾਂ ਨੇ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨਾ, ਫਿਰ ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਹੋਵੇ ਜਾਂ ਫਿਰ ਬਲਾਕ ਸੰਮਤੀ ਹੋਵੇ, ਆਪਣੇ ਉਮੀਦਵਾਰ ਦੀ ਚੋਣ ਦੇ ਲਈ ਇਹਨਾਂ ਇੱਕ ਕਰੋੜ ਛੱਤੀ ਲੱਖ ਵੋਟਰਾਂ ਦੇ ਵੱਲੋਂ ਆਪਣੇ ਵੋਟ ਹੱਕ ਦਾ ਇਸਤੇਮਾਲ ਅੱਜ ਕੀਤਾ ਜਾਵੇਗਾ। ਤਾਂ ਪਿੰਡਾਂ ਤੇ ਸ਼ਹਿਰਾਂ ਦੀ ਸਿਆਸਤ ਦੇ ਲਈ ਅੱਜ ਅਹਿਮ ਦਿਨ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਬਿਲਕੁਲ ਲੋਕਾਂ ਦੇ ਨਾਲ ਅਹਿਮ ਇਹ ਚੋਣਾਂ ਨੇਗੀਆਂ, ਲੋਕਾਂ ਦੇ ਮੁੱਦਿਆਂ ਦੇ ਉੱਪਰ ਇਹ ਚੋਣਾਂ ਲੜੀਆਂ ਗਈਆਂ। ਹਾਲਾਂਕਿ ਵੱਖੋ ਵੱਖਰੇ ਇਲਜ਼ਾਮ ਵਿਰੋਧੀ ਪਾਰਟੀਆਂ ਦੇ ਵੱਲੋਂ ਸਰਕਾਰ ਦੇ ਉੱਪਰ ਲਗਾਏ ਗਏ, ਸਰਕਾਰ ਨੇ ਪਲਟਵਾਰ ਵਿਰੋਧੀਆਂ ਦੇ ਉੱਪਰ ਕੀਤਾ। ਸਰਕਾਰ ਦਾ ਤਰਕ ਹੈ ਕਿ ਅਸੀਂ ਕੰਮਾਂ ਦੇ ਆਧਾਰ ਦੇ ਉੱਪਰ ਲੋਕਾਂ ਦੇ ਕੋਲੋਂ ਵੋਟ ਮੰਗ ਰਹੇ ਹਾਂ ਤੇ ਦੂਜੇ ਪਾਸੇ ਵਿਰੋਧੀਆਂ ਦਾ ਕਹਿਣਾ ਕਿ ਸਰਕਾਰ ਇਹ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਲੁੱਟਣਾ ਚਾਹੁੰਦੀ ਹੈ। ਚਰਨਜੀਤ ਚੰਨੀ ਹੋਰਾਂ ਨੇ ਹਾਲ ਹੀ ਦੇ ਵਿੱਚ ਬਿਆਨ ਦਿੱਤਾ ਸੀਗਾ ਕਿ ਫਰਜ਼ੀ ਬੈਲਟ ਪੇਪਰ ਛਪਵਾਏ ਗਿਆ, ਹਰੇਕ ਪੋਲਿੰਗ ਬੂਥ ਦੇ ਉੱਪਰ ਸੌ ਸੌ ਫਰਜ਼ੀ ਬੈਲਟ ਪੇਪਰ ਸਰਕਾਰ ਨੇ ਭਜਵਾਏ ਹੈ ਤੇ ਉਹਨਾਂ ਦੇ ਉੱਪਰ ਆਮ ਆਦਮੀ ਪਾਰਟੀ ਦੀ ਮੋਹਰ ਲੱਗੀ ਹੋਈ ਹੈ। ਇਹਨਾਂ ਇਲਜ਼ਾਮਾਂ ਦਾ ਜਵਾਬ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਤਾ ਕਿ ਅਜਿਹੀ ਕੋਈ ਗੱਲ ਨਹੀਂ ਹੈ। ਜੇਕਰ ਚਰਨਜੀਤ ਚੰਨੀ ਨੂੰ ਆਪਣੇ ਦਾਅਵੇ ਦੇ ਉੱਪਰ ਇੰਨਾ ਹੀ ਜ਼ਿਆਦਾ ਯਕੀਨ ਆ ਤਾਂ ਫਿਰ ਉਹ ਸਬੂਤ ਦੇਣ ਕਿ ਆਖਰ ਕਿੱਥੇ ਇਹ ਬੈਲਟ ਪੇਪਰ ਛਪੇ ਨੇ ਤੇ ਸਾਰੀ ਗੱਲਾਂ ਦੇ ਸਬੂਤ ਉਹ ਦੇਣ। ਇਸ ਤੋਂ ਇਲਾਵਾ ਹੋਰ ਵੀ ਜਦੋਂ ਇਹਨਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦਾ ਐਲਾਨ ਹੋਇਆ, ਪੰਜਾਬ ਦੀ ਸਿਆਸਤ ਦੇ ਵਿੱਚ ਵੱਖੋ ਵੱਖਰੀਆਂ ਘਟਨਾਵਾਂ ਦੇਖਣ ਨੂੰ ਮਿਲੀਆਂ, ਵਾਰ ਪਲਟਵਾਰ ਇਹਨਾਂ ਚੋਣਾਂ ਨੂੰ ਲੈ ਕੇ ਚੱਲਦਾ ਰਿਹਾ।